ਠੀਕ ਆ ਮੰਨੇ ਯਾਰ, ਹੁਣ ਤਾਂ ਉਹ ਭੈਣ ਚੋ ਸਾਡੇ ਨਾਲ ਹੀ ਦਿੱਲੀ ਦੂਰ ਹੈ।
ਦਿੱਲੀ ਦੂਰ ਆ, ਦਿੱਲੀ ਦੂਰ ਆ, ਦਿੱਲੀ ਦੂਰ ਆ ਵੀਰੇ।
ਜਿਹੜੀਆਂ ਕੋ ਚੰਗੀਆਂ ਬੱਕਰੀਆਂ ਇੱਥੇ ਇੱਥੇ ਦਿੱਲੀ ਦੂਰ ਕਰ। ਹਲੋ ਓ ਮੱਲਾ ਸਿੰਘ ਜੀ, ਪੰਜ ਕਰੀ ਜਾਂਦਾ, ਪੰਜਾਹ ਕਰੀ ਜਾਂਦਾ, ਮੈਂ ਤਾਂ ਉਹਦਾ ਹੱਥ ਵੀ ਨਹੀਂ ਮੋੜਿਆ ਯਾਰ।
ਚਾਹੇ ਜਿੱਧਰ ਮਰਜ਼ੀ
ਐਂ ਤਾਂ ਦੇਖ ਲੈਂਦਾ ਯਾਰ ਬੰਦੇ ਕਿੰਨੀ ਨਿਗਾਹ ਮਾਰ ਕੇ ਯਾਰ।
ਸਾਨੂੰ ਮਾਰ ਕੇ ਤਾਂ ਨਹੀਂ ਦੇਣੀ ਜਾਨ।
ਨਹੀਂ ਨਹੀਂ, ਤੈਨੂੰ ਤਾਂ ਕਿਉਂ ਮਾਰਾਂਗੇ ਭਰਾ ਨੂੰ ਯਾਰ, ਜੇ ਤੂੰ ਹੀ ਮਰ ਗਿਆ ਸਾਡਾ ਗਾਹਕ ਤੇ ਅਸੀਂ ਮਾਲ ਕਿੱਥੋਂ ਲਵਾਂਗੇ?
ਵਪਾਰੀ ਨਾ ਮਰੇ,
ਬਸ ਗੱਲ ਤੇ ਦੋਨੇ ਘਰਾਂ ਦਾ ਹੀ ਹੁੰਦਾ।
ਦੋਨੇ ਘਰ ਜਿਉਂਦੇ ਰਹਿ ਜਾਣ ਜੀ।
ਕਾ ਕਾ ਮੱਲੇ ਜਾਵਾਂ ਫਿਰ ਮੈਂ ਕੋਈ ਹੋਰ ਸੌਦੇ ਵੀ ਕਰੂੰਗਾ।
ਤੂੰ ਹੀ ਕਹਿਣਾ ਯਾਰ, ਤੂੰ ਹੀ ਕਹਿਣਾ।
ਹੂੰ
ਹੋਰ ਪਾ ਲਈ ਪੰਜ ਸੌ।
ਨਹੀਂ ਹੋਣਾ ਨੀ ਬੱਲੇ, ਬੜਾ ਕਾੜਾ ਗਿਆ।
ਪਰ ਲੈ ਯਾਰ, ਇਹਦੇ ਕਨੀ ਤਾਂ ਹੱਥ ਮਾਰ ਲੈ ਕਿੰਨੀ ਕੁ ਮੋਟੀ ਹੈ।
ਪੂਰੀਆਂ ਅਠਾਰਾਂ ਦੀਆਂ ਦੇ ਓਏ।
ਮੈਂ ਕਿਹਾ ਜਮੀ ਨੀ ਹੋਣਾ ਰਾਜੂ,
ਕੀ ਪਤਾ ਕੀ ਕਰੀ ਜਾਂਦਾ ਯਾਰ।
ਉਹ ਨਹੀਂ ਦਿੰਦਾ ਫਿਰ, ਦਿੰਦਾ ਨਹੀਂ ਮੈਨੂੰ ਪਤਾ।
ਉਧਰ ਇਹ ਮੱਛਾ
ਉਹ ਕਿੰਨੇ ਦੀਆਂ ਦਿੰਨਾ?
ਰਾਜੂ ਹੋਣਾ ਨੀ ਕੋਈ।
ਕਿੰਨੇ ਦੀਆਂ?
ਮੈਂ ਕਿਹਾ ਜਮੀ ਨਹੀਂ ਹੋਣਾ, ਬਾਹਲਾ ਉੱਚਾ ਕੰਮ ਆ ਆਪਣਾ।
ਕਿੰਨੇ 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 ਦੀਆਂ ਦੱਸ ਤਾਂ ਦੇ।
ਲੱਗੇ ਆ ਪੈਸੇ ਇੱਥੇ ਹੀ ਲੱਗੇ ਵਾ। ਇਹ ਨਾ ਆਪਾਂ ਨੂੰ ਸਾਢੇ ਇੱਕੀ ਹਜ਼ਾਰ ਇੱਥੇ ਲੱਗਿਆ ਵਾ, ਠੀਕ ਆ ਨਾ? ਐਵੇਂ ਕੀ ਫਾਇਦਾ, ਤੈਨੂੰ ਸਿੱਧੀ ਨਿਬੇੜਾ। ਹਾਂ, ਉਹ ਮੈਂ ਵੀ ਤੈਨੂੰ ਵੈਸੇ ਹੀ ਦੱਸਦਾ
ਗੱਲ ਦੱਸੀ ਆ ਕੋਈ ਐ ਨਹੀਂ ਕਹਿੰਦਾ ਮੈਂ ਤੈਨੂੰ ਵੀ ਮੈਨੂੰ ਘਾਟਾ ਪੈ ਗਿਆ ਵੀ ਤੂੰ ਦੇ ਦੇ, ਉਹ ਗੱਲ ਨਹੀਂ ਕਰੀ ਜਾਂਦਾ। ਆਪਾਂ ਤਾਂ ਮੈਂ ਭਾਈਆਂ ਤੌਰ ਤੇ ਗੱਲ ਕੀਤੀ ਆ, ਭਾਈਆਂ ਵਾਲੀ। ਲੈ ਕੇ ਨਹੀਂ ਗਿਆ, ਛੱਡ ਗਿਆ, ਛੱਡ ਗਿਆ, ਬੱਕਰਾ ਛੱਡ ਗਿਆ।
ਯਾਰ, ਨਾਲ ਹੀ ਆ ਘਾਟੇ ਵਾਧੇ ਹੈ। ਕਹਿੰਦਾ ਉਹ ਹੈਗਾ ਘਾਟਾ, ਮੈਂ ਕਿਹਾ ਕੋਈ ਨੀ ਛੱਡ ਜਾ, ਚੱਕਰ ਨਾ ਮੰਨ, ਉਹ ਕੋਈ ਪਰਵਾਹ ਨਹੀਂ ਸਾਨੂੰ।
ਗਲਤ ਹੈ ਯਾਰ, ਸੌਦਾ ਕਰਕੇ ਸੌਦਾ ਕਰਕੇ ਮੁੱਕਰਨਾ ਇਹ ਹੁੰਦਾ ਮਾੜਾ।
ਉਹ ਬਾਈ ਦੇ ਦੇ।
ਨਹੀਂ ਰਾਜੂ, ਆਪਾਂ ਦੇ ਦੇਣਗੇ ਜੀ,
ਓਏ ਵੀ ਭਾਰੀ ਹੈ, ਦੋ ਰੁਪਏ ਖੱਟ ਲੂਗਾ।
ਵਪਾਰੀ ਹੈ, ਹੁਣ ਮੈਨੂੰ ਮੁੱਲ ਲੱਗਿਆ ਹੋਇਆ।
ਸਾਦਾ ਬੱਕਰੀ ਠੀਕ ਹੈ, ਮੋਟੀ ਹੈ ਬੱਕਰੀ ਠੀਕ ਆ ਗੱਲ ਹੈ, ਹੋਰ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ।
ਕੱਲੀ ਵਾਲਾ ਤੂੰ ਦੱਸ, ਤੂੰ ਤੇ ਮੋਟੀ ਪਾ, ਪਤਲੀ ਛੱਡ।
ਕੱਲੀ ਕੱਲੀ ਤੂੰ ਹੀ ਕਹਿਣਾ ਕਾਪੀ ਦੀ ਪਾਲਾ ਕੱਲੀ।
ਹੂੰ ਹੁਣ ਫਿਰ ਬਾਹਲੇ ਵੱਧ ਗਿਆ।
ਕਿੰਨੇ ਦੀ ਪਾਉਣਾ ਤੂੰ? ਕਿੰਨੇ ਦੀ ਪਾਉਣਾ ਕੱਲੀ? ਆਓ
ਉਹ ਚੱਲ ਇਹ ਮੈਨੂੰ ਕਹਿੰਦਾ ਕਿ ਦੋਨੇ ਪਾ ਲਾ ਯਾਰ, ਮੇਰੀਆਂ ਵਿਕਦੀਆਂ ਹੋ ਜਾਣਗੀਆਂ। ਓਏ ਮੈਂ ਤਾਂ ਚੱਲ ਐ ਸੋਚੀ ਗੱਲ ਨਾ, ਚੱਲ ਕੋਈ ਨਹੀਂ ਯਾਰ ਪਾ ਲਾ ਯਾਰ।
ਕਰਦੇ ਆ ਪਰਾਂ ਨਿਬੇੜਦੇ ਆ।
ਉਹ ਜਾਇਜ਼ ਕਰਦੇ ਯਾਰ, ਨਾ ਉਹਨੂੰ ਮਾਰ ਨਾ ਮੈਨੂੰ ਮਾਰ, ਮੈਂ ਤਾਂ ਦੋ ਗੱਲਾਂ ਜਾਣਦਾ ਯਾਰ, ਸਿੱਧੀ ਗੱਲ ਜਾਣਦਾ ਵੀ ਨਾ ਉਹਨੂੰ ਮਾਰ ਪਵੇ ਨਾ ਮੈਨੂੰ ਪਵੇ।
ਸਾਢੇ ਅਠਾਰਾਂ ਦੀਆਂ ਦੇ ਓਏ, ਚੱਲ ਨਿਬੜ ਗਈਆਂ। ਲੈ
ਭੱਜਾ ਮੱਲਿਆ ਤੂੰ ਭੱਜਦਾ ਹੈ ਮੈਥੋਂ,
ਓਏ ਆ ਜਾ,
ਨਹੀਂ ਹੋਣਾ ਰਾਜੂ,
ਮੈਂ ਤੇਰੀ ਤੇਰੀ ਕਦਰ ਕਰਦਾ ਮੈਂ।
ਉਹ ਨੇੜੇ ਤਾਂ ਆ ਜਾ।
ਮੈਂ ਜਮੀ ਨੀ ਨੇੜੇ ਹੋਣਾ। ਕਿੰਨਾ ਕਿੰਨਾ ਕੁ ਭੱਜੇਗਾ?
ਜਾ ਭੱਜ ਜਾ ਬਾਹਰ ਮੰਡੀ ਤੋਂ, ਪਹੇ ਪੈ ਜਾ, ਐ ਲਾਈਨ ਕਨੀ ਲੰਘ ਜਾ, ਤੁਰਿਆ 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 ਲੰਘ ਜਾ ਲਾਈਨ ਕਨੀ।
ਇਹ ਦੇਖ ਯਾਰ ਉਹ ਲੱਤ ਤੋਂ ਆ ਗੋਲੂਆ ਨਿਕਲਿਆ ਹੋਇਆ ਇਹਦਾ ਇੱਕ।
ਗੋਲੀ ਨੂੰ ਕਿਹੜਾ ਮੇਲੇ ਤੇ ਜਾਣੀਆਂ ਦਾ ਭਾਈ।
ਨਹੀਂ, ਪਰ ਖਾਣਾ ਵੀ ਨੱਕ ਮਾਰਦਾ ਜਿੱਥੇ ਵੇਚਦੇ ਆ ਆਪਾਂ, ਵੱਢਣੀ ਹੋਵੇ ਫਿਰ ਤਾਂ ਗੱਲ ਅਲੱਗ ਆ।
ਦੁਕਾਨ ਤੇ ਤਾਂ ਮੱਲੇ ਹੋਰ ਗੱਲ ਹੈ, ਦੁਕਾਨ ਤੇ ਤੈਨੂੰ ਪਤਾ ਮੇਰਾ ਚੱਲਦਾ ਹੀ ਨਹੀਂ ਹੈਗਾ।
ਸਾਢੇ ਅਠਾਰਾਂ ਲਾਤਾ ਹੁਣ ਕਸਰ ਹੈ ਯਾਰ,
ਯਾਰ ਸਤਾਰਾਂ ਲਾ ਲਾ, ਸਾਢੇ ਸਤਾਰਾਂ ਲਾ ਲਾ, ਅਠਾਰਾਂ ਕਰਕੇ ਪਤਾ ਨੀ ਕਿੰਨਾ ਕਰਦਾ।
ਸਾਢੇ ਅਠਾਰਾਂ ਲਾਤਾ।
ਠੀਕ ਆ ਮੱਲੇ ਤੰਨਾ ਕੀ ਠੀਕ ਆ ਯਾਰ।
ਨਹੀਂ ਵੀਰੇ, ਹੋਣਾ ਨੀ, ਨਹੀਂ ਹੋਣਾ।
ਉਦੋਂ ਗਾਂਹ ਹੋਣਗੀਆਂ, ਤੈਨੂੰ ਦੱਸਤੀ ਬਸ।
ਤੋ ਗੱਲ ਨੂੰ ਛੱਡ ਦੇ ਹੁਣ, ਕਈ ਵਿੱਚ
ਛੱਡਣਾ ਕਿਉਂ ਮੰਡੀ
ਉਰੇ ਤਾਂ ਆ ਜਾ।
ਕਾਟਾ ਮਾਰ ਕੇ ਵੀ ਟੱਪ ਜਾਂਦੇ ਨੇ।
ਓਏ ਨੇੜੇ ਤਾਂ ਆ ਜਾ,
ਨਾ ਫਿਰ ਗਾਂ ਰੱਬ ਕਿਹੜਾ ਸੁਣੀਏ, ਸਾਡੇ ਘਰੇ ਲੈ ਜਾਂਗੇ ਭੈਣ ਦੀ ਡਾਂਗ ਦੇ ਵਿੱਚ ਵਿਆਜ ਤੇ ਚੱਕ ਲਾ।
ਇੱਧਰ ਆ ਜਾ। ਓਏ ਓਏ, ਚੱਲ ਵਿਆਜ ਤੇ ਤਾਂ ਕੋਈ ਵੀ ਨਹੀਂ ਚੱਕਦਾ, ਹੁਣ ਤਾਂ ਦੇਣੀਆਂ ਨਹੀਂ।
ਨਹੀਂ ਇੰਨੇ ਦੇ
ਅਸੀਂ ਤਾਂ ਤੇਰੀ ਕਦਰ ਕਰਕੇ ਮੈਂ ਤਾਂ ਕਿੱਥੋਂ ਆਇਆ, ਉਹ
ਮੈਂ ਫਿਰ
ਉੱਨੀ ਦੀਆਂ ਦੇਣੀਆਂ ਨੇ,
ਉੱਥੇ ਖੜਾ ਸੀ,
ਨਹੀਂ ਰਾਜੂ,
ਉੱਨੀ
ਉੱਥੋਂ ਚੱਲ ਕੇ ਇੱਥੇ ਤੇਰੇ ਕੰਨੀ ਆਇਆ ਮੈਂ।
ਕੋਈ ਫਾਇਦਾ ਨਹੀਂ, ਫਾਇਦਾ ਹੀ ਨਹੀਂ, ਕੋਈ ਦਾਮ ਵਾਲੀ ਗੱਲ ਹੈ ਨਹੀਂ।
ਉੱਨੀ ਦੀਆਂ ਦੰਨਾ, ਉੱਨੀ ਦੀਆਂ
ਹੈ ਮੱਲੇ, ਉੱਥੋਂ ਚੱਲ ਕੇ ਤੇਰੇ ਕੰਨੀ ਇੱਧਰ ਆਇਆ ਮੈਂ।
ਮੈਂ ਕਿਹਾ ਜਮੀ ਨਹੀਂ ਹੋਣਗੀਆਂ,
ਦੇ ਦੇ।
ਮੈਂ ਕਿਹਾ ਉੱਚ ਬੜਾ ਯਾਰ।
ਉਹਨੇ ਵੀ ਦੋ, ਉਹਨੇ ਵੀ ਚੰਨੇ ਦੋ ਰੁਪਏ ਕਮਾਉਣੇ।
ਹੁੰਦੀਆਂ ਨਹੀਂ ਰਾਜੂ। ਮੈਂ ਵੀ ਤੇ ਦੋ ਰੁਪਏ ਬਣਾਉਣ ਨੂੰ ਹੀ ਲਿਆ ਇਹਨਾਂ ਦਾ, ਹੋਰ ਮੈਂ ਕੀ ਕਰਾਉਣਾ ਇਹਨਾਂ ਤੋਂ, ਚਰਖਾ ਕਤਾਉਣਾ ਇਹਨਾਂ ਤੋਂ।
ਉਹ ਕਿਉਂ
ਹਾਂ ਬਾਈ
ਉੱਨੀ ਦੀਆਂ ਵੀ ਦਿੰਦਾ?
ਹੋਣਾ ਨੀ ਕੁਛ।
ਠੀਕ ਆ ਮੱਲੇ ਯਾਰ, ਹੁਣ ਤਾਂ ਉਹ ਭੈਣ ਚੋ ਸਾਡੇ ਨਾਲ ਹੀ ਦਿੱਲੀ ਦੂਰ ਹੈ।
ਦਿੱਲੀ ਦੂਰ ਆ, ਦਿੱਲੀ ਦੂਰ ਆ, ਦਿੱਲੀ ਦੂਰ ਆ ਗਏ।
ਜਿਹੜੀਆਂ ਕੋ ਚੰਗੀਆਂ ਬੱਕਰੀਆਂ ਇੱਥੇ ਇੱਥੇ ਦਿੱਲੀ ਦੂਰ ਕਰ।
ਚਾਚੂ ਤੇਰੇ ਹੱਥ ਚ ਹੈ, ਵਿਚਾਲੇ ਖਰਬੂਜਾ ਬਿੱਲਾ ਖੜਾ ਹੈ।
ਹਲੋ ਓ ਮੱਲਾ ਸਿੰਘ ਜੀ, ਜਿਹੜੀਆਂ ਇੱਥੇ ਚੰਗੀਆਂ ਖੜੀਆਂ ਉੱਤੇ ਦਿੱਲੀ ਦੂਰ ਕਰਿਆ ਕਰ।
ਚਾਹੇ ਜਿੱਧਰ ਮਰਜ਼ੀ ਚਲਾ ਲੈ ਚਾਚੂ, ਗੱਲ ਕੱਟਣਾ ਤਾਂ ਖਰਬੂਜਾ ਹੀ ਆ।
ਓਏ ਜੇ ਵਪਾਰੀ ਇਹ ਮਾਰਿਆ ਗਿਆ, ਖਰੀਦੂ ਕੌਣ?
ਹਾਂ, ਇਹ ਗੱਲ
ਮਾੜਾ ਜਿਹਾ ਜਿਉਂਦਾ ਤਾਂ ਰੱਖੀਏ ਇਹਨੂੰ,
ਇੱਕ ਤਾਂ ਹੁੰਦਾ ਵੀ ਨਹੀਂ ਬੰਦੇ ਨੇ ਪੈਸੇ ਲਮਕਾ ਕੇ ਦੇਣੇ, ਤੈਨੂੰ ਪਤਾ ਪਤਾ ਨਾਲ ਦੇ ਨਾਲ ਹੀ ਦੇਣੇ ਹੁੰਦੇ ਨੇ ਯਾਰ।
ਜਿਉਂਦਾ ਤਾਂ ਰੱਖੀਏ। ਇਹ ਦੇਣੀਆਂ ਤਾਂ ਹੈ ਨਹੀਂ, ਊਂ ਤੇਰੀ ਮਰਜ਼ੀ ਹੈ।
ਹੂੰ ਹੂੰ
ਇੱਕੋ ਹੀ ਗੱਲ ਕਹਿ ਕੇ ਜਾਣਾ, ਉਦੋਂ ਬਾਅਦ ਫੌਜਣ ਹੀ ਜਾਇਓ।
ਮੈਨੂੰ ਪਤਾ ਲੱਗ ਗਿਆ ਤੂੰ ਵੀਹ ਕਹੇਗਾ।
ਲੈ ਲੈ, ਆਪ ਹੀ ਪੱਕੇ ਕਰਦਾ,
ਇਹ ਨਕਾਤੀਆਂ ਮਾਰੀ ਜਾਂਦਾ ਹੁਣ ਇਹ।
ਨਾ ਮੈਨੂੰ ਪਤਾ ਹੁਣ ਉਹਦੀ ਗੱਲ ਮੈਂ ਸਮਝੂ ਹੁਣ।
ਆਪ ਹੀ ਪੱਕੇ ਕਰਦਾ।
ਸਾਢੇ ਉੱਨੀ ਲਾਉਣਾ ਮੈਂ ਤਾਂ।
ਨਾ ਨਾ ਤੂੰ ਚਾਹੇ ਯਾਰ ਅਠਾਰਾਂ ਹੀ ਲਾ ਦੇ, ਦੇਣਗੀ ਨਹੀਂ ਮੈਂ।
ਚੱਲ ਭਾਈ ਲਿਆ ਫਿਰ ਚੱਲੀਏ ਹੋਰ।
ਬੁੱਲਿਆ ਮਾੜਾ ਮੋਟਾ ਹੋਰ ਕਰ ਲੈ ਜੀ,
ਓਏ ਬੱਕਰੀ ਆ ਵੀ ਨਰਮ ਹੈ, ਇਹਦੇ ਬਰਾਬਰ ਹੁੰਦੀ।
ਮਾੜਾ ਮੋਟਾ।
ਇਹਨੂੰ ਕੱਢ ਯਾਰ ਮਰਮ ਨੂੰ ਕੱਢ, ਗਰਮ ਪਾ।
ਇੱਧਰ ਸੋਣਾ ਬਰਾਬਰ ਦੀ ਹੁੰਦੀ, ਮੈਂ ਤੈਨੂੰ ਬੋਲਣ
ਉਰੇ ਆ ਓਏ, ਉਰੇ ਆ,
ਨਹੀਂ
ਵੀ ਨਹੀਂ ਦਿੰਦਾ ਸੀ।
ਉਰੇ ਆ, ਉਰੇ ਆ, ਉਰੇ ਆ।
ਹੋਣਾ ਨਹੀਂ ਕੁਛ, ਉਹ ਕਾਹਨੂੰ ਰਾਜੂ, ਹੋਣਾ ਨਹੀਂ।
ਮੈਂ ਕਿਹਾ ਕਮਾਲ ਕਰੀ ਜਾਂਦਾ ਓਏ।
ਮੈਂ ਕਿਹਾ ਜਮੀ ਨਹੀਂ ਹੋਣਾ,
ਤੂੰ ਕਮਾਲ ਏ ਕਰੀ, ਚੱਲ ਪੂਰੀਆਂ ਵੀਹ ਦੀਆਂ ਦਿੰਨਾ ਹੈ
ਨਹੀਂ ਹੋਣੀਆਂ ਨੀ।
ਚੱਲ ਆ ਜਾ ਭਾਈ ਫਿਰ ਹੁਣ ਛੱਡ ਦੇ, ਹੁਣ ਛੱਡ ਦੇ ਇਹਨੂੰ।
ਨਾ ਛੱਡ ਦੇ, ਛੱਡ ਦੇ, ਰਹਿਣ ਦੇ, ਹੋਣੀਆਂ ਨਹੀਂ, ਨਹੀਂ
ਹੈ।
ਕੋਈ ਨਹੀਂ ਭਾਈ, ਇਹਨੂੰ ਵੇਚ ਲੈਣ ਦੇ ਹੁਣ ਇਹਨੂੰ, ਇਹਨੂੰ ਵੀ ਸ਼ੀਸ਼ਾ
ਹੁੰਦੀਆਂ, ਵੇਚ ਲਾਂਗੇ ਕੋਈ
ਓਏ ਕਿਉਂ ਤਾਰਦਾ ਗਾਹਕ ਨੂੰ
ਸ਼ੂਸ਼ਾ ਆ ਜਾਊਗਾ ਪਾਣੀ।
ਨਾ।
ਪੁੱਠਾ ਹੈ?
ਨਾ ਕੋਈ ਚੱਕਰ ਹੀ ਨਹੀਂ।
ਚੱਕਰ ਨਾ,
ਕਮਾਲ ਹੋ ਗਈ ਭੈਣ ਚੋਦ, ਬੰਦੇ ਦੀ ਲਿਹਾਜ਼ ਨਹੀਂ ਰੱਖੀ ਓਏ ਬੰਦੇ ਨੇ ਓਏ।
ਲਿਹਾਜ਼ ਬਾਈ ਵਪਾਰੀ ਦੀ ਵਪਾਰ ਦਾ ਵੀ ਲਿਹਾਜ਼ ਆ।
ਕੋਈ ਲਿਹਾਜ਼ ਨਹੀਂ ਰੱਖਦਾ ਇਹ।
ਇੱਧਰ ਰੱਖੀ। ਲਓ ਜੀ ਲਓ, ਆਜੋ।
ਲੈ ਕਰ ਤੇਰੀ ਇਮਾਨਦਾਰੀ, ਜਿੰਨੇ ਲੱਗੇ ਇੱਕੀ ਹਜ਼ਾਰ ਦੀਆਂ ਦੇ, ਚੱਕ
ਬਸ ਕੋਈ ਨਹੀਂ।
ਨਹੀਂ ਹੋਣੀਆਂ, ਉਹ ਨਹੀਂ
ਉਹ ਫਿਰ ਇੱਕ ਹੀ ਦਾ ਬਣਾ ਮੈਨੂੰ
ਪੰਜ ਸੌ ਛੱਡ ਉਹਨੂੰ ਗਰੀਬ ਆ। ਚੱਲ ਓਏ ਫੜ, ਫੜ ਓਏ।
ਨਹੀਂ ਹੋਣੀਆਂ ਮੰਨਿਆ ਕਰ।
ਤੇਰੀ ਅਸੀਂ ਤਾਂ ਲਵੇ ਨਹੀਂ ਤੇ ਤੂੰ ਕਹਿੰਦਾ ਇੱਕੀ ਲੱਗ ਗਿਆ।
ਨਾ ਨਾ ਸਾਡੇ ਕੀ ਕਹਿਣਾ
ਤੇਰੀ ਇਮਾਨਦਾਰੀ ਤੇ ਨਹੀਂ ਜਾ, ਫੜ ਬਿੱਲਿਆ। ਓਏ ਕਿਉਂ ਮੋੜਦਾ
ਨਹੀਂ ਹੋਣੀਆਂ, ਨਹੀਂ ਹੋਣੀਆਂ।
ਇੱਕ ਮਿੰਟ ਖੜ ਜਾ, ਖੜ ਜਾ, ਬੱਕਰੀਆਂ
ਉਹਨੂੰ ਨਾ ਮੋੜ।
ਮੈਂ ਕਿਹਾ ਨਹੀਂ,
ਵੀ ਨਾ ਦੇ। ਮੈਂ ਉਹਨੂੰ ਐ ਕਹਿ ਵੀ ਇੰਨੇ ਦੀਆਂ ਕਰਦੇ ਜਾਂ ਇੰਨੇ ਦੀਆਂ।
ਉਹ ਐ ਕਰੀ, ਉਹਨੇ ਕਿਹਾ ਨਹੀਂ ਮੈਨੂੰ,
ਮੈਂ ਮੁੱਲ ਕੀ ਲਾਇਆ ਤੈਨੂੰ ਸਰੀ ਸਤਾਰਾਂ ਹਜ਼ਾਰ। ਮੈਂ ਉਹਦਾ ਹੱਥ ਮੋੜਿਆ ਤਾਂ ਤੂੰ ਮੈਨੂੰ ਕਹਿ ਦੇ ਵੀ ਬਿੱਲੇ ਯਾਰ ਬਾਈ ਤੂੰ ਤਾਂ ਉਹਦਾ ਹੱਥ ਮੋੜਤਾ ਯਾਰ।
ਉਹ ਵਿਚਾਰੇ ਬੋਲੇ ਵੀ ਨਹੀਂ ਉਹ ਤਾਂ ਬੰਦੇ।
ਮੈਂ ਇੱਕ ਵੀ ਲਫ਼ਜ਼ ਕੱਢਿਆ, ਇੰਨੇ ਬੰਦੇ ਖੜੇ ਹੋਣ ਵੀ ਪੰਜ ਕਰੀ ਜਾਂਦਾ, ਪੰਜਾਹ ਕਰੀ ਜਾਂਦਾ, ਮੈਂ ਤਾਂ ਉਹਦਾ ਹੱਥ ਵੀ ਨਹੀਂ ਮੋੜਿਆ ਯਾਰ।
ਨਹੀਂ ਹੋਣੀਆਂ
ਐਂ ਤਾਂ ਦੇਖ ਲੈਂਦਾ ਯਾਰ ਬੰਦੇ ਕਿੰਨੀ ਨਿਗਾਹ ਮਾਰ ਕੇ ਯਾਰ।
ਹੁਣ ਦਿੰਦਾ ਹੀ ਨਹੀਂ ਤੂੰ।
ਨਹੀਂ ਉਹਨੇ ਦੇ ਦੇਣੀਆਂ ਤਾਂ ਹੀ ਉਹਨੇ ਦੇ ਨੇ ਦੇਣੀਆਂ।
ਚੱਲ ਆ ਜਾ,
ਸਾਡੇ ਇੱਕੀ ਦੀਆਂ ਦਿੰਨਾ।
ਛੱਡ ਦੇ, ਛੱਡ ਦੇ, ਰਹਿਣ ਦੇ।
ਓ ਓਏ ਖੜ, ਸਾਡੇ ਇੱਕੀ ਦੀਆਂ
ਨਾ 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 ਨਾ, ਬਸ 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 ਨਹੀਂ ਬਸ ਰਾਜੂ, ਇੰਨਾ ਧੱਕਾ ਨਹੀਂ ਚੱਲਦਾ ਹੁੰਦਾ ਇਹਦੇ ਚ।
ਦੇਖ ਲੈ, ਤੇਰੇ ਹੱਥ 'ਚ ਜਾਣਾ ਹੈ ਜੇ।
ਛੱਡ ਦੇ ਬਾਈ, ਛੱਡ ਦੇ ਹੁਣ ਤੇਰੇ ਜਾਨ ਨੂੰ।
ਖੜ ਜਾ, ਲੈ ਦੇ ਦੇ ਬਸ, ਫੜ ਪੈਸੇ ਨਾ ਲక్ష్ਮੀ ਨਾ ਮੋੜ।
ਮੰਨਿਆ ਕਰੋ।
ਹੁਣ ਸਾਡੇ ਇੱਕੀ ਦੀ ਕਰਤੀ,
ਉਹ ਨਹੀਂ ਮੋੜਦਾ, ਸਾਡੇ ਕੀ ਦਾ ਮੈਨੂੰ
ਓਏ ਇੱਧਰ ਸੁਣ
ਸਾਡੇ ਇੱਕੀ ਦੀ ਕਰਤੀ,
ਫੜਾ ਵਾ ਉਹਦਾ
ਲੈ
ਬਾ
ਕੌੜਾ ਸੀ।
ਓਏ, ਬੰਦੇ ਦੀ ਕਦਰ ਹੈ, ਭੈਣ ਦੀ ਲੋੜੀ ਕੀ ਰੁਪਈਏ ਦੀ ਗੱਲ ਨਹੀਂ ਹੁੰਦੀ।
ਹੋ ਗਈਆਂ, ਚੁੱਪ ਕਰ ਬਸ। ਖੋਲ ਖੋਲ ਓਏ, ਖੋਲ ਲੈ ਪੈਸੇ ਦੇ ਦੀ।
ਖੜੀਆਂ ਨਾਲ ਖੜੀਆਂ ਨਾਲ ਦੇ ਦੇਣਾ ਬਈ, ਪੈਸੇ ਵੀ ਦੇ ਕੇ ਜਾਊ, ਪੈਸੇ ਦੇ ਦੇਣਾ। ਚੱਲ ਉਧਾਰ ਕਰ ਲਾਂਗੇ, ਪੈਸੇ ਦਾ ਉਧਾਰ ਕਰ ਲੂ ਮੇਰਾ ਭਰਾ, ਕਰ ਲੇਗਾ।
ਕੋਈ ਕੋਈ ਚੱਕਰ ਕੋਈ ਚੱਕਰ
ਇੱਥੇ ਰੱਖ।
ਸਾਈ ਆ ਗਈ ਤੇਰੀ, ਖੁਸ਼ ਹੈ?
ਨਹੀਂ ਬਸ।
ਜੋ ਮਰਜ਼ੀ ਦੇ ਦੇ ਭਾਈ ਮੈਨੂੰ, ਜੋ ਤੇਰਾ ਚਿੱਤ ਕਰੇ, ਕੋਈ ਧੱਕਾ ਨਹੀਂ ਤੁਹਾਡੇ ਨਾਲ, ਬਸ ਖੁਸ਼ ਹਾਂ। ਤੂੰ ਵੀ ਦੇ ਦੇ ਫਿਰ ਸੌ ਹੀ ਦੇ ਦੇ, ਵੱਧ ਨਹੀਂ ਲੈਣਾ।
ਆ ਜਾਓ ਆ ਜਾਓ।